ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਸੈਨੀਟੇਸ਼ਨ ਵਿਭਾਗ ਆਲਮਵਾਲਾ। ਇੱਥੇ ਵਾਟਰ ਵਰਕਸ ਤੇ ਆਏ ਸੀਗੇ। ਇਹ ਵੀਡੀਓ ਦੇ ਵਿੱਚ ਅਸੀਂ ਇਹਦਾ ਹਾਲਤ ਦੇਖ ਸਕਦੇ ਹਾਂ, ਉਹ ਡਿੱਗੀਆਂ ਦੀ ਕੀ ਹਾਲਤ ਹੈ, ਜਿਹੜਾ ਅਸੀਂ ਪਾਣੀ ਲੋਕਾਂ ਨੂੰ ਜ਼ਬਰਦਸਤੀ ਪਿਆ ਰਹੇ ਹਾਂ ਇਹ ਚੀਜ਼ ਦਾ, ਗੰਦਾ ਪਾਣੀ, ਜਿਹੜੇ ਨਾਲ ਬਿਮਾਰੀਆਂ, ਕਾਲਾ ਪੀਲੀਆ, ਕੈਂਸਰ ਵਰਗੀਆਂ ਬਿਮਾਰੀਆਂ, ਪੱਥਰੀਆਂ, ਗੁਰਦਿਆਂ ਦੀ ਖਰਾਬੀ, ਬੜਾ ਕੁਝ ਚੱਲੀ ਜਾਂਦਾ ਜੀ। ਇਹ ਹੁਣ ਤੁਸੀਂ ਦੇਖ ਲਓ ਵੀ ਹਰ ਬੰਦਾ ਫਿਲਟਰ ਅਫੋਰਡ ਨਹੀਂ ਕਰ ਸਕਦਾ, ਹਰ ਬੰਦਾ ਫਿਲਟਰ ਦਾ ਪਾਣੀ ਨਹੀਂ ਪੀ ਸਕਦਾ, ਨਾ ਹੀ ਉਹ ਫਿਲਟਰ ਚੱਲਦੇ ਆ। ਜੇ ਘਰਾਂ 'ਚ ਵੀ ਫਿਲਟਰ ਲਵਾਉਣਾ ਪੈਂਦਾ, 8-10 ਹਜ਼ਾਰ ਰੁਪਏ ਦਾ ਫਿਲਟਰ ਆ, ਕਿੱਥੋਂ ਗਰੀਬ ਬੰਦਾ ਅਫੋਰਡ ਕਰ ਲੂਗਾ? ਇੱਕ ਮਿਡਲ ਕਲਾਸ ਵੀ ਨਹੀਂ ਕਰ ਸਕਦਾ। ਫਿਰ ਤੁਸੀਂ ਇਹ ਦੇਖ ਲਓ, ਵਾਟਰ ਵਰਕਸ ਦਾ ਜਿਹੜਾ ਪਿਛਲਾ ਬਿੱਲ ਸੀ, ਚਲੋ ਸਰਕਾਰਾਂ ਵੱਲੋਂ ਮਾਫ ਕੀਤੇ ਗਏ ਆ, 80-85 ਲੱਖ ਤੇ ਜਾ ਕੇ ਬਿੱਲ ਇੱਕ ਵਾਰ ਰੁਕ ਗਿਆ ਸੀਗਾ, ਜਿਹੜਾ ਜੁਰਮਾਨਾ ਪੈ ਪੈ ਕੇ ਉਹ ਇੱਥੋਂ ਤੱਕ ਪਹੁੰਚਿਆ। ਬੜੇ ਅਸੀਂ 2015 ਤੋਂ ਲੱਗੇ, 16 ਤੋਂ ਅਸੀਂ ਸੰਘਰਸ਼ ਵੀ ਕੀਤਾ ਵੀ ਸਾਡਾ ਬਿੱਲ ਮਾਫ ਕੀਤਾ ਜਾਵੇ। ਚਲੋ ਅਸੀਂ ਗਲਤੀਆਂ ਚਾਹੇ ਪੰਚਾਇਤਾਂ ਦੀਆਂ ਹੀ ਸੀਗੀਆਂ, ਨਾਕਾਮੀ ਮਹਿਕਮੇ ਨੇ ਪੰਚਾਇਤਾਂ ਨੂੰ ਦੇਤੇ, ਪੰਚਾਇਤ ਨੇ ਉਹ ਚੀਜ਼ ਨੂੰ ਸਾਂਭਿਆ ਨਹੀਂਗਾ। ਫਿਰ ਉਸ ਤੋਂ ਬਾਅਦ ਹੁਣ ਫਿਰ ਪੰਚਾਇਤਾਂ ਦੇ ਕੋਲੇ ਆਏ ਸਿਸਟਮ। ਤੁਸੀਂ ਦੇਖ ਲਓ, ਇੱਕ ਤਾਂ ਇਹਦੀ ਮੇਨਟੇਨੈਂਸ ਦਾ ਬਹੁਤ ਖਰਚਾ ਆ ਜਾਂਦਾ, ਇੱਥੇ ਕੋਈ ਬੰਦਾ ਪਾਣੀ ਛੱਡਦਾ ਉਹਦਾ ਵੀ ਖਰਚਾ, ਜਾਂ ਬਾਕੀ ਕੋਈ ਪ੍ਰੋਬਲਮ ਆ ਗਈ ਐਡਾ ਪਿੰਡ ਦੇ ਵਿੱਚ। ਪਹਿਲੀ ਗੱਲ ਤਾਂ ਵਾਟਰ ਵਰਕਸ ਹੀ ਦੋ ਚਾਹੀਦੇ ਆ, ਇੱਕ ਉਸ ਸਾਈਡ ਹੋਵੇ ਪਿੰਡ ਦੇ, ਇੱਕ ਇਸ ਸਾਈਡ ਹੋਵੇ। ਉਹ ਵੀ ਅਸੀਂ ਜੇ ਪ੍ਰਪੋਜ਼ਲ ਬਣਾ ਕੇ ਦੇਊਗੀ ਪੰਚਾਇਤ, ਅਸੀਂ ਅੱਗੇ ਸਰਕਾਰ ਤੱਕ ਇਹ ਚੀਜ਼ ਦੀ ਮੰਗ ਰੱਖਾਂਗੇ। ਮੇਰੀ ਗੱਲ ਹੋਈ ਸੀ ਸੈਨੀਟੇਸ਼ਨ ਵਿਭਾਗ ਨਾਲ, ਮੈਂ ਉਹਨਾਂ ਨੂੰ ਦੱਸਿਆ ਸੀ ਸਾਡੀ ਇੰਨੀ ਕੁ ਆਬਾਦੀ ਆ, ਉਹ ਆਂਹਦੇ ਸੀ ਵੀ ਇੱਕ ਵਾਟਰ ਵਰਕਸ ਅਸੀਂ ਇਸ਼ੂ ਕਰਵਾ ਸਕਦੇ ਹਾਂ ਜੇ ਤੁਹਾਡੀਆਂ ਪੰਚਾਇਤਾਂ ਸਾਨੂੰ ਲਿਖ ਕੇ ਦੇਣ। ਦੂਜੀ ਗੱਲ, ਜਿਹੜਾ ਅਸੀਂ ਇਹ ਪਾਣੀ ਗੰਦਾ ਪਿਆ ਰਹੇ ਹਾਂ ਲੋਕਾਂ ਨੂੰ, ਉਹਦੇ ਵਿੱਚ ਕੌਣ ਜ਼ਿੰਮੇਵਾਰ ਹੈ? ਇਹ ਹੁਣ ਸਰਕਾਰਾਂ ਨੂੰ ਜ਼ਿੰਮੇਵਾਰੀ ਦੇ ਦਈਏ ਇਹਦੀ ਵੀ? ਇਹ ਤਾਂ ਅਸੀਂ ਆਪਦੇ ਬੰਦਿਆਂ ਨੂੰ ਤੇ ਆਪਦੇ ਪਰਿਵਾਰ ਨੂੰ ਅਸੀਂ ਖੁਦ ਹੀ ਗੰਦਾ ਪਾਣੀ ਪਿਆ ਰਹੇ ਹਾਂ। ਕਨੈਕਸ਼ਨ ਬੰਦੇ ਦੇ ਦੋ ਹੁੰਦੇ ਆ, ਤਿੰਨ ਹੁੰਦੇ ਆ, ਪੰਜ ਹੁੰਦੇ ਆ ਘਰੇ ਵਾਟਰ ਵਰਕਸ ਦੇ। ਬਿੱਲ ਉਹਨੇ ਇੱਕ ਦਾ ਵੀ ਨਹੀਂ ਦੇਣਾ। ਬਿੱਲ ਦੇਣ ਦਾ ਹੱਕ ਬਣਦਾ ਜਦੋਂ ਆਪਾਂ ਨੂੰ ਸਾਫ਼ ਸੁਥਰਾ ਪਾਣੀ ਮਿਲੇ ਘਰੇ। ਮੈਂ ਕਹਿੰਦਾ ਵੀ ਬਿੱਲ ਦੇਣ ਦਾ ਜੇ 100, 50 ਜਿੰਨਾ ਵੀ ਪੰਚਾਇਤ ਨੇ ਡਿਸਾਈਡ ਕੀਤਾ, ਓਨਾ ਬਿੱਲ ਤੁਸੀਂ ਜ਼ਰੂਰ ਭਰੋ। ਬਿੱਲ ਉਗਰਾਹਿਆ ਗਿਆ, ਇਸ ਤੋਂ ਸਾਲ ਹੋ ਗਿਆ, ਸਾਲ ਸਵਾ ਸਾਲ ਦਾ ਹੋ ਗਿਆ, ਚਲੋ 20% ਹੋਇਆ, 50 ਹੋਇਆ, ਉਹ ਪੰਚਾਇਤ ਨੂੰ ਪਤਾ, ਉਹਨਾਂ ਕੋਲੇ ਹਿਸਾਬ ਕਿਤਾਬ ਹੈ ਜਾਂ ਮੈਂਬਰਾਂ ਕੋਲੇ ਹੈਗਾ। ਉਹ ਬਿੱਲ ਅੱਗੇ ਭਰਿਆ ਨਹੀਂ ਗਿਆ। ਜਿਹੜਾ ਨਵੇਂ ਸਿਰੇ ਤੋਂ ਕਨੈਕਸ਼ਨ, ਇੱਕ ਆਊਟਲੈਟ ਕਨੈਕਸ਼ਨ ਆਪਣਾ ਨਹਿਰ ਤੇ ਲੱਗਿਆ, ਉਹੀ ਕਨੈਕਸ਼ਨ ਦਾ ਬਿੱਲ 2 ਲੱਖ ਦੇ ਲਗਭਗ ਹੋ ਗਿਆ, ਜਿਹੜਾ ਕਿ ਹੁਣ ਫਿਰ ਵਿਆਜ ਉਹਨੂੰ ਪੈਣਾ ਸ਼ੁਰੂ ਹੋ ਗਿਆ। ਵਿਆਜ ਪੈਂਦਾ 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 ਉਹ ਬੋਝ ਹੋਰ ਭਾਰਾ ਹੁੰਦਾ ਜਾਂਦਾ, ਜਿਹਦਾ ਕੋਈ ਤੋੜ ਨਹੀਂ ਹੋਣਾ, ਕਿਉਂਕਿ ਹੁਣ ਆਪਾਂ ਨੂੰ ਪਤਾ ਜੇ ਘਰ ਦਾ ਵੀ ਇੱਕ ਬਿੱਲ ਮਿਸ ਹੋ ਜੇ, ਜਦੋਂ ਅਗਲੇ ਗੇੜੇ ਜੁਰਮਾਨਾ ਲੱਗ ਕੇ ਆਉਂਦਾ, ਭਰਨਾ ਬਹੁਤ ਔਖਾ ਹੋ ਜਾਂਦਾ। ਇੰਨੀ ਆਪਣੇ ਪਿੰਡ ਨੂੰ ਕੋਈ ਆਮਦਨ ਹੈ ਨਹੀਂ ਗੀ ਜਿਹੜੀ ਆਪਾਂ ਵੀ ਉਦੂੰ ਬਾਅਦ ਜਾਂ ਤਾਂ ਆਪਾਂ ਧਰਨੇ ਲਾ ਸਕਦੇ ਹਾਂ ਵੀ ਸਾਡਾ ਬਿੱਲ ਮਾਫ ਕਰੋ। ਅਸੀਂ ਚਾਹੁੰਦੇ ਹਾਂ ਬਿੱਲ ਵੀ ਉਗਰਾਹੁਣ, ਪਾਣੀ ਵੀ ਸਾਫ਼ ਸੁਥਰਾ ਹੋਵੇ।
ਇਹ ਮੇਰੇ ਜਿਹੜੇ ਭਰਾ ਖੜੇ ਆ, ਅਸੀਂ ਸਾਰਿਆਂ ਨੇ ਆ ਕੇ ਵੇਖਿਆ, ਵਾਟਰ ਵਰਕਸ ਦਾ ਬਹੁਤ ਬੁਰਾ ਹਾਲ ਹੈ। ਪੰਚਾਇਤ ਇਸ ਚੀਜ਼ ਤੇ ਧਿਆਨ ਦੇਵੇ, ਸੈਕਟਰੀ ਸਾਹਿਬ, ਬੀਡੀਪੀਓ, ਜੋ ਵੀ ਸੰਬੰਧਿਤ ਅਧਿਕਾਰੀ ਆ, ਜੇਈ, ਐਕਸੀਅਨ ਆ, ਜਿਹੜੇ ਪਿੰਡ ਆਲਮਵਾਲਾ ਦਾ ਜਿਹੜਾ ਇਹਦਾ ਮੇਨਟੇਨੈਂਸ ਬਹੁਤ ਬਹੁਤ ਲਾਜ਼ਮੀ ਆ। ਜਿਹੜੇ ਇਹਦੇ ਫਿਲਟਰ ਆ, ਤਿੰਨੋਂ ਚਾਰੋਂ ਫਿਲਟਰ ਉਹ ਸਾਰੇ ਬਿਲਕੁਲ ਬੰਦ ਹੋਏ ਪਏ ਆ, ਹਰੇਵਾਈ ਨਾਲ ਉਹ ਭਰਿਆ ਪਿਆ। ਦੂਜੀ ਗੱਲ, ਜਿਹੜੀ ਇਹ ਟੈਂਕੀ ਬਣੀ ਵੀ ਆ, ਤੁਸੀਂ ਇਹ ਦੇਖ ਸਕਦੇ ਆ, ਇਹ ਟੈਂਕੀ ਉੱਪਰੋਂ ਜਦੋਂ ਥੋੜਾ ਜਿਹਾ ਇਹਦੇ ਚ ਪਾਣੀ ਪੈਣ ਲੱਗਦਾ, ਇਹ ਨਾਲ ਦੀ ਨਾਲ ਚੋਣ ਲੱਗ ਜਾਂਦੀ ਹੈ। ਇਹਦਾ ਵੀ ਇੱਕ ਪ੍ਰੋਪਰ ਹੱਲ ਕੀਤਾ ਜਾਵੇ ਤਾਂ ਜੋ ਇਸ ਟੈਂਕੀ ਦਾ ਕੋਈ ਨੁਕਸਾਨ ਨਾ ਹੋ ਜੇ, ਕਿਉਂਕਿ ਜੇ ਹੁਣ ਅੱਜ ਚੋਂ ਰਹੀ ਆ ਤਾਂ ਇਹ ਆਉਣ ਵਾਲੇ ਟਾਈਮ ਦੇ ਵਿੱਚ ਜ਼ਿਆਦਾ ਇਹਦੇ ਚ ਤਰੇੜ ਆ ਗਈ ਜਾਂ ਇਹ ਪਾਟ ਗਈ ਜਾਂ ਉਹ ਤੋਂ ਬਲਾਸਟ ਹੋ ਗਿਆ, ਇਹਦਾ ਜ਼ਿੰਮੇਵਾਰ ਕੌਣ ਆ ਫਿਰ? ਆਪਾਂ ਜੇ ਕੋਈ ਬਿਮਾਰੀ ਨੂੰ ਪਹਿਲਾਂ ਹੀ ਫੜ ਲਈਏ ਤਾਂ ਚੰਗਾ ਹੁੰਦਾ, ਜੇ ਬਾਹਲੀ ਵੱਧ ਜੇ ਫਿਰ ਉਹ ਨੁਕਸਾਨ ਜ਼ਿਆਦਾ ਹੋ ਜਾਂਦਾ। ਦੀ ਬੇਨਤੀ ਹੈ, ਇਹਦੇ ਮਹਿਕਮਾ ਇਸ ਚੀਜ਼ ਵੱਲ ਵੀ ਧਿਆਨ ਦੇਵੇ, ਚਾਹੇ ਉਹਨੇ ਪੰਚਾਇਤ ਦਿੱਤਾ, ਕਿਉਂਕਿ ਜਿਹੜੀ ਇਹ ਚੀਜ਼ ਦਾ ਡਿਪਾਰਟਮੈਂਟ ਮਕੈਨੀਕਲ ਹੀ ਹੁੰਦਾ, ਉਹ ਮਹਿਕਮਾ ਹੀ ਸਮਝ ਸਕਦਾ, ਉਹ ਆਮ ਜਨਤਾ ਜਾਂ ਪੰਚਾਇਤ ਇਸ ਚੀਜ਼ ਨੂੰ ਨਹੀਂ ਸਮਝ ਸਕਦੀ ਵੀ ਇਹਦੇ ਵਿੱਚ ਕੀ ਨੁਕਸਾਨ ਹੋ ਸਕਦਾ। ਹਰ ਬੰਦਾ ਬਿੱਲ ਦੇਣ ਨੂੰ ਤਿਆਰ ਹੈ, ਪਰ ਉਹ ਚਾਹੁੰਦਾ ਵੀ ਮੈਨੂੰ ਸਾਫ਼ ਸੁਥਰਾ ਪਾਣੀ ਦਿੱਤਾ ਜਾਵੇ। ਜਿਹੜਾ ਇੱਥੇ ਇੱਕ ਸਟਾਰਟਰ ਵਗੈਰਾ ਹੈਗਾ, ਤੁਹਾਨੂੰ ਮੈਂ ਵੀਡੀਓ ਦੇ ਵਿੱਚ ਇਹ ਚੀਜ਼ ਦਾ ਮੈਂਸ਼ਨ ਕਰ ਦੂੰਗਾ। ਉਹ ਸਟਾਰਟਰ ਜੋੜ ਨੰਗੇ ਆ, ਵਿੱਚ ਇੱਕ ਟੁੱਟੇ ਪੇਚਕਸ ਨਾਲ ਜਿਹੜੇ ਇੱਥੋਂ ਵਰਕਰ ਆ ਉਹ ਬੰਦਾ ਚਲਾਉਂਦਾ। ਜੇ ਉਹਦਾ ਕੋਈ ਦਿੱਕਤ ਆਉਂਦੀ ਆ ਜਾਂ ਉਹਨੂੰ ਕੁਝ ਹੁੰਦਾ, ਉਹਦਾ ਜ਼ਿੰਮੇਵਾਰ ਕੌਣ ਆ? ਨਾ ਤਾਂ ਮਹਿਕਮੇ ਨੇ ਬਾਂਹ ਫੜਨੀ ਉਹਦੇ ਘਰਦਿਆਂ ਦੀ, ਤੇ ਨਾ ਇਸ ਪੰਚਾਇਤ ਨੇ ਫੜਨੀ, ਨਾ ਹੀ ਪਿੰਡ ਨੇ ਫੜਨੀ ਆ। ਲੋਕਾਂ ਨੇ ਕਹਿਣਾ ਵੀ ਤੈਨੂੰ ਤਾਂ ਤਨਖਾਹ ਦਿੰਦੇ ਸੀ। ਜੇ ਹੁਣ ਤਨਖਾਹ ਦਿੰਦੇ ਆ ਤੇ ਆਪਾਂ ਉਹਦੀ ਜਾਨ ਤਾਂ ਨਹੀਂ ਲੈਣੀ ਬੰਦੇ ਦੀ। ਤੋਂ ਮੇਰੀ ਬੇਨਤੀ ਆ, ਸਟਾਰਟਰ ਨੂੰ ਸੈਕਟਰੀ ਸਾਹਿਬ ਦੇ ਥੋੜਾ ਜਿਹਾ ਧਿਆਨ ਚ ਲਿਆਉਣਾ ਚਾਹੁੰਦਾ। ਆਪਾਂ ਜੇ ਪਾਣੀ ਲਈ, ਚੰਗੇ ਪਾਣੀ ਲਈ ਫੰਡ ਰਿਲੀਜ਼ ਕਰਦੇ ਆ, ਮਾੜੇ ਪਾਣੀ ਲਈ ਫੰਡ ਰਿਲੀਜ਼ ਹੁੰਦਾ 15ਵਾਂ 14ਵਾਂ, ਸਾਨੂੰ ਵੀ ਸਾਰੇ ਵਿੱਤਾਂ ਦਾ ਪਤਾ। ਸੈਕਟਰੀ ਸਾਹਿਬ, ਤੁਸੀਂ ਥੋੜਾ ਜਿਹਾ ਧਿਆਨ ਦਿਓ, ਕਿਸੇ ਦੀ ਜਾਨ ਨਾਲ ਆਪਾਂ ਇੰਨਾ ਖਿਲਵਾੜ ਨਾ ਕਰੀਏ। ਜੇ ਕੋਈ ਬੰਦਾ ਮਰ ਹੀ ਗਿਆ, ਉਦੋਂ ਬਾਅਦ ਭੋਗ ਤੇ ਮੱਥਾ ਟੇਕਣ ਦੀ ਬਜਾਏ ਆਪਾਂ ਅੱਜ ਇਹਨਾਂ ਚੀਜ਼ਾਂ ਦਾ ਹੱਲ ਕਰ ਲਈਏ। ਮੇਰੀ ਬੇਨਤੀ ਹੈ, ਇੱਕ ਤਾਂ ਇੱਥੇ ਸਟਾਰਟਰ ਵਗੈਰਾ ਸਾਰਾ ਪ੍ਰੋਪਰ ਸਾਰੀ ਚੀਜ਼ ਨਵੀਂ ਲਵਾਈ ਜਾਵੇ। ਉਹ ਤੁਸੀਂ ਮੈਨੇਜ ਕਰਨਾ, ਉਹ ਜੋ ਵੀ ਫੰਡ ਆਉਂਦਾ ਤੁਸੀਂ ਉਹਦੇ ਚੋਂ ਕਰੋ, ਚਾਹੇ ਬਿੱਲ ਗਰਾਹ ਕੇ ਕਰੋ, ਉਹ ਤੁਹਾਡੀ ਟੈਨਸ਼ਨ ਹੈ। ਦੂਜੀ ਗੱਲ, ਪੰਚਾਇਤ ਵਾਲਿਆਂ ਨੂੰ, ਮੇਰੇ ਭਰਾਵਾਂ ਨੂੰ ਬੇਨਤੀ ਹੈ, ਸਾਰੇ ਇਕੱਠੇ ਹੋ ਕੇ, ਇਕਜੁੱਟ ਹੋ ਕੇ ਆਪਾਂ ਡਿੱਗੀਆਂ ਦੀ ਸਫਾਈ ਕਰਵਾਈਏ। ਇੱਥੇ ਫਿਲਟਰ ਦਾ ਜਿਹੜੇ ਚੋਕ ਹੋਏ ਪਏ ਆ ਸਾਰੇ, ਉਹ ਦੁਬਾਰਾ ਨਵੇਂ ਸਿਰੇ ਤੋਂ ਆਪਾਂ ਚਾਲੂ ਕਰਵਾਈਏ, ਫਿਰ ਤਾਂ ਜੋ ਅਸੀਂ ਪਾਣੀ ਨਵਾਂ ਪਿਆ ਸਕੀਏ, ਫਿਰ ਆਪਾਂ ਬਿੱਲ ਲੈਣ ਜੋਗੇ ਵੀ ਹੋ ਸਕੀਏ। ਜੇ ਆਪਾਂ ਹੁਣ ਗੰਦਾ ਪਾਣੀ ਪਿਆ ਕੇ ਲੋਕਾਂ ਨੂੰ ਕਹੀਏ ਵੀ ਬਿੱਲ ਭਰੋ, ਸਾਲ ਸਾਲ ਦਾ ਇਕੱਠਾ ਭਰੋ, ਤੇ ਆਪਾਂ ਅੱਗੇ ਬਿੱਲ ਅੱਗੇ ਵੀ ਨਹੀਂ ਭਰ ਰਹੇ, ਤੇ ਆਪਾਂ ਇੱਥੇ ਵੀ ਪੈਸਾ ਲੱਗਿਆ ਮੈਨੂੰ ਤਾਂ ਕੋਈ ਦਿਖ ਨਹੀਂ ਰਿਹਾ। ਹਾਂ, ਕੋਈ ਮੋਟਰ ਦੀ ਪ੍ਰੋਬਲਮ ਆ ਗਈ, ਉਹ ਠੀਕ ਠੂਕ ਕਰਵਾਈ ਹੈ ਜ਼ਰੂਰ ਇਹਨਾਂ ਨੇ, ਪਰ ਆਪਾਂ ਇਕੱਠਾ ਕਰ ਰਹੇ ਹਾਂ, ਉਹ ਵੀ ਇਸ ਜਗ੍ਹਾ ਤੇ ਲਾਈਏ।
ਪਾਣੀ ਸਾਫ਼ ਸੁਥਰਾ ਲੋਕਾਂ ਨੂੰ ਪਾਣੀ ਪਿਆਈਏ ਤਾਂ ਜੋ ਬਿਮਾਰੀਆਂ ਤੋਂ ਬਚਾਇਆ ਜਾ ਸਕੇ।
ਜਿਵੇਂ ਆਪਾਂ ਸੋਸ਼ਲ ਮੀਡੀਆ ਵਧਿਆ, ਇਹਦੇ ਵਿੱਚ ਆਪਾਂ ਕੀ ਹੁਣ ਸਾਰਿਆਂ ਨੂੰ ਪਤਾ ਲੱਗਦਾ ਕਿ ਆਪਾਂ ਕੀ ਖਾ ਰਹੇ ਹਾਂ ਤੇ ਕੀ ਪੀ ਰਹੇ ਹਾਂ। ਤੇ ਅੱਜ ਦੇਖਿਆ ਯਾਰ, ਬਸ ਇੱਕ ਮਰੇ ਹੀ ਨਹੀਂ, ਇੰਨਾ ਚਿਰ ਹੋ ਗਿਆ ਆਪਾਂ ਨੂੰ ਗੰਦ ਪੀਂਦਿਆਂ ਨੂੰ, ਤੇ ਆਪਣੇ ਪਿੰਡ ਦੀ ਇੰਨੀ ਕੁ ਜ਼ਮੀਨ ਮਰ ਗਈ ਕਿ ਆਪਾਂ ਆਪਦਾ ਪਾਣੀ ਸਾਫ਼ ਨਹੀਂ ਪੀ ਸਕਦੇ। ਬਹੁਤ ਲਾਹਨਤ ਆ ਆਪਣੇ ਪਿੰਡ ਦੇ ਪੰਚਾਇਤ ਮੂਹਰੇ ਤੇ ਸੈਕਟਰੀ ਸਾਹਿਬ ਮੂਹਰੇ ਇੱਕ ਬੇਨਤੀ ਆ ਕਿ ਪਾਣੀ ਆਪਣੇ ਜੀਵਨ ਆ ਤੇ ਇਹਨੂੰ ਸਾਫ਼ ਜ਼ਰੂਰ ਕੀਤਾ ਜਾਵੇ। ਸਾਡੀ ਤਾਂ ਬੇਨਤੀ ਹੈ ਬਾਈ, ਇਹਦੇ ਉੱਤੇ ਅਸੀਂ ਕੁਝ ਨਹੀਂ ਕਰ ਸਕਦੇ, ਬੇਨਤੀ ਕਰ ਸਕਦੇ ਆ ਤੇ ਬਾਈਆਂ ਦੇ ਨਾਲ ਖੜੇ ਆ। ਤੇ ਇਕੱਲੇ ਨਾ ਬਾਈ ਕੋਈ ਮੈਂਬਰ ਆ ਨਾ ਸਰਪੰਚ ਆ, ਫਿਰ ਵੀ ਐਡੇ ਐਡੇ ਮੁੱਦੇ ਲੈ ਕੇ ਆਉਂਦੇ ਆ। ਜੇ ਅਸੀਂ ਤੁਹਾਨੂੰ ਅੱਜ ਮੈਂਬਰ ਸਰਪੰਚ ਬਣਾਇਆ ਕਿ ਤੁਹਾਡਾ ਹੱਕ ਨਹੀਂ ਬਣਦਾ ਪਿੰਡ 'ਚ ਬਿੱਲ ਇਕੱਠੇ ਕਰੋ, ਪੰਚਾਇਤ ਇਕੱਠੀ ਹੋਵੇ। ਜੇ ਪੰਚਾਇਤ ਨਹੀਂ ਇਕੱਠੀ ਹੋ ਰਹੀ ਤੇ ਪਿੰਡ 'ਚ ਬਿੱਲ ਕੀ ਤੁਹਾਨੂੰ ਸਵਾਹ ਇਕੱਠੇ ਹੋਣੇ? ਤੁਸੀਂ ਕੰਮ ਨਹੀਂ ਕਰ ਰਹੇ ਜਦੋਂ। ਜੇ ਮਾੜਾ ਮੋਟਾ ਕੰਮ ਕਰੋ, ਗਾਂਹ ਨੂੰ ਅਸੀਂ ਤੁਹਾਨੂੰ ਮੈਂਬਰ ਸਰਪੰਚ ਬਣਾਵਾਂਗੇ। ਜਿਹੜਾ ਕੋਈ ਆਉਂਦਾ ਖਾ ਕੇ ਪਿੰਡ 'ਚ ਬਹਿ ਜਾਂਦੇ ਹੋ। ਸਾਡੀ ਤਾਂ ਬੇਨਤੀ ਹੈ ਜੀ, ਬਸ ਪਾਣੀ ਸਾਫ਼ ਕਰੋ ਤੇ ਇਹਦਾ ਕੰਮ ਜ਼ਰੂਰ ਕਰੋ। ਪਿਛਲੀਆਂ ਪੰਚਾਇਤਾਂ ਨੇ ਵੀ ਕੁਝ ਨਹੀਂ ਕੀਤਾ ਤੇ ਹੁਣ ਐਤਕੀ ਵੀ ਕੁਝ ਨਹੀਂ। ਬਸ ਆਹੀ।
ਕੁੜੀਆਂ ਦਾ ਮੁੱਦਾ ਹੀ ਨਹੀਂ ਅਜੇ ਤੱਕ।
ਕੁਛ ਵੀ ਨਹੀਂ ਬਾਈ, ਬਹੁਤ ਵਾਰੀ ਉੱਥੇ ਡਿੱਗੇ ਆ ਤੇ ਸਾਧਨ ਤਾਂ ਹਾਂਜੀ, ਹਾਂਜੀ, ਉੱਥੇ ਡਿੱਗੇ ਸੀਗੇ ਤੇ ਗੱਡੀ ਵੀ ਦੋ ਵਾਰੀ ਪੈਂਚਰ ਹੋਈ ਆ, ਮੋਟਰਸਾਈਕਲ ਵੀ ਹੋ ਜਾਂਦਾ।
ਤੁਹਾਡੇ ਵੀ ਚਾਚਾ ਜੀ ਡਿੱਗੇ ਸੀ?
ਕਿ ਆਪਣੇ ਇਕੱਲੇ ਪਿੰਡ ਦਾ ਨਹੀਂ, ਬਾਹਰੋਂ ਜਿਹੜੇ ਆਉਂਦੇ ਆ ਉਹ ਪਹਿਲਾਂ ਤਾਂ ਆਪਾਂ ਨੂੰ ਗਾਲਾਂ ਕੱਢ ਕੇ ਜਾਂਦੇ ਕਿ ਆਲਮਵਾਲੇ ਦਾ ਬੇੜਾ ਧੋਤਾ ਪਿਆ। ਤੇ ਆਲਮਵਾਲੇ 'ਚ ਆਪਾਂ ਸਾਰੇ ਹੀ ਆਉਣੇ ਆ, ਇਹ 'ਚ 100 ਕਿੱਲੇ ਵਾਲਾ ਵੀ ਆਉਂਦਾ ਤੇ ਗਰੀਬ ਵੀ ਆਉਂਦਾ। ਤੇ ਬਾਕੀ ਸਾਰਿਆਂ ਦੇ ਸਾਹਮਣੇ ਹੀ ਆ ਜੀ ਜੋ ਕੁਛ ਹੈਗਾ ਪਿੰਡ ਦੀ। ਅੱਜ ਆਪਾਂ ਵੀਡੀਓ ਪਾ ਰਹੇ ਹਾਂ, ਆਪਣਾ ਵਿਰੋਧ ਬੜੇ ਕਰਨਗੇ ਕਿ ਇਹਨਾਂ ਨੇ ਵੀਡੀਓ ਪਾ ਦਿੱਤੀ ਮੈਂਬਰ ਸਰਪੰਚਾਂ ਦੀ ਜਾਂ ਕਿਸੇ ਦੀ, ਪਰ ਇਹ ਅਸੀਂ ਆਮ ਨਾਲ ਆਪਾਂ ਸਹੀ ਚੀਜ਼ ਵੇਖੀ, ਅੱਜ ਅੱਖੀਂ ਵੇਖ ਕੇ ਬਸ ਰੋਣ ਨਿਕਲ ਗਿਆ ਜੀ ਇਹ ਕੰਮ।
ਆਪਾਂ ਅਸਲੀਅਤ ਦਿਖਾਈ ਆ। ਮੈਂ ਤਾਂ ਬੜੇ ਵਾਰ ਆਇਆ ਜੀ, ਬੜੇ ਵਾਰ ਵੇਖਿਆ ਸੀਗਾ। ਮੈਂ ਸੋਚਿਆ ਚਲੋ ਹੁਣ ਸਾਰੇ ਪਿੰਡ ਵਾਲਿਆਂ ਨਾਲ ਇਹ ਚੀਜ਼ ਸਾਂਝੀ ਕਰੀਏ।